ਦੇਖੋ ਜੀ, ਬੱਚੇ ਸਾਡੇ ਅਜੇ ਪੂਰੇ ਆਪਣਾ ਡਿਸੀਜਨ ਚੰਗਾ ਲੈਣ ਦੇ ਲਾਇਕ ਨਹੀਂ ਹੋਏ ਹੁੰਦੇ।
ਹੂੰ ਹੂੰ
ਇਹ ਕੋਈ ਖਾਲਿਸਤਾਨ ਦੇ ਨਾਂ ਤੇ, ਕੋਈ ਜਿਹਾਦ ਦੇ ਨਾਂ ਤੇ ਜਾਂ ਕੋਈ ਕਿਸੇ ਦੇ ਨਾਂ ਤੇ ਪਿੱਛੇ ਜਿਹੜੇ ਮਾਫੀਆ ਬੈਠੇ ਨੇ, ਉਹ ਇਹਨਾਂ ਬੱਚਿਆਂ ਨੂੰ ਯੂਜ਼ ਕਰ ਰਹੇ ਨੇ।
ਹੂੰ ਹੂੰ
ਕਿਉਂਕਿ ਇਹਨਾਂ ਬੱਚਿਆਂ ਦਾ ਇੰਨਾ ਨਹੀਂ ਪਤਾ ਹੁੰਦਾ ਕਿ ਅਸੀਂ ਜਿਹੜੇ ਰਸਤੇ ਪੈ ਰਹੇ ਹਾਂ ਕਿੰਨਾ ਖਤਰਨਾਕ ਹੈ। ਇਹਨਾਂ ਨੂੰ ਇੱਕ ਸੁਪਨੇ ਦਿਖਾਲੇ ਜਾਂਦੇ ਆ, ਕੁਝ ਬੇਰੁਜ਼ਗਾਰੀ ਦਾ ਕਾਰਨ ਹੈ, ਕੁਝ ਡਰੱਗਸ ਦਾ ਵਾ, ਮੇਨ ਪੈਸੇ ਦੀ ਜ਼ਰੂਰਤ ਕਰਕੇ ਇਹ ਬੱਚੇ ਫਸ ਜਾਂਦੇ ਆ।
ਹੂੰ
ਇਹਨਾਂ ਦਾ ਕੋਈ ਬਹੁਤਾ ਇਹ ਨਹੀਂ ਕਿ ਧਰਮ ਤੋਂ ਪ੍ਰਭਾਵਿਤ ਹੋ ਕੇ, ਜੇ ਆਪਾਂ ਪੰਜਾਬ ਦੀ ਜਿਵੇਂ ਗੱਲ ਕਰ ਰਹੇ ਹਾਂ ਜਾਂ ਖਾਲਿਸਤਾਨ ਦੀ ਵੀ ਐਵੇਂ ਦੇ ਨਾਂ ਤੋਂ ਪ੍ਰਭਾਵਿਤ ਹੋ ਕੇ ਨਹੀਂ, ਇਹਨਾਂ ਦੇ ਪਿੱਛੇ ਜਿਹੜੇ ਮਾਸਟਰ ਮਾਈਂਡ ਬਾਹਰ ਜਾਂ ਜਿੱਥੇ ਵੀ ਕਿਤੇ ਬੈਠੇ ਨੇ, ਉਹ ਜ਼ਿੰਮੇਵਾਰ ਨੇ ਇਹਨਾਂ ਦੇ।
ਹੂੰ ਹੂੰ ਹੂੰ
ਔਰ ਉਹ ਲੋਕ ਜਿਹੜੇ ਇਹਨਾਂ ਨੂੰ ਭੜਕਾਉਂਦੇ ਆ, ਉਹਨਾਂ ਨੂੰ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਵੀ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਕਿ ਸਾਨੂੰ ਸੁਖੀ ਵਸਣ ਦਿਓ।
ਹੂੰ
ਬਾਕੀ ਜਿਹੜੀ ਤੁਸੀਂ ਕੀਤੀ ਹੈ ਕਿ ਗੋਲੀ ਬਾਹਰ ਨਹੀਂ ਨਿਕਲੀ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਮਨੁੱਖ ਦੇ ਸਰੀਰ ਦੇ ਵਿੱਚ ਗੋਲੀ ਲੱਗ ਕੇ ਬਾਹਰ ਨਿਕਲਣੀ ਕੋਈ ਜ਼ਰੂਰੀ ਨਹੀਂ ਹੁੰਦੀ। ਰੇਅਰ ਕੇਸਸ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਮੰਨ ਲਓ ਜੇ ਕਿਸੇ ਬੋਨ ਨਾਲ ਅਗਰ ਕੋਈ ਟੱਚ ਕਰ ਜਾਂਦੀ ਹੈ ਨਾ ਤੇ ਆਪਣੀ ਗੋਲੀ ਵਗੈਰਾ, ਤਾਂ ਉਹ ਕਈ ਵਾਰੀ ਟੁੱਟ ਵੀ ਜਾਂਦੀ ਹੈ ਜਾਂ ਡਾਇਰੈਕਸ਼ਨ ਜਦੋਂ ਉਹਦੀ ਪ੍ਰੋਪਰ ਨਹੀਂ ਹੁੰਦੀ ਤਾਂ ਉਹ ਅੰਦਰ ਰਹਿ ਜਾਂਦੀ ਹੈ।
ਜੀ,
ਉਹ ਜ਼ਰੂਰੀ ਨਹੀਂ ਹੁੰਦਾ ਕਿ ਬਾਹਰ ਆਣ ਕੇ ਉਹਦਾ ਵੱਡਾ ਬਣਨਾ ਆਕਾਰ ਜਿਹੜਾ।
ਮੈਨੂੰ ਇਹ ਦੱਸੋ ਡਾਕਟਰ ਮਲਕੀਤ ਸਿੰਘ, ਤੁਸੀਂ ਪੋਸਟਮਾਰਟਮ ਕਰਵਾਏ ਵੀ ਹੋਣਗੇ, ਦੇਖੇ ਵੀ ਹੋਣਗੇ, ਜਦੋਂ ਗੋਲੀ ਅੰਦਰ ਹੀ ਰਹਿ ਜਾਂਦੀ ਆ ਤੇ ਜਦੋਂ ਗੋਲੀ ਐਂਟਰੈਂਸ ਪੁਆਇੰਟ ਕਿੱਡਾ ਕੁ ਵੱਡਾ ਹੁੰਦਾ, ਨਜ਼ਰ ਆਮ ਆ ਜਾਂਦਾ ਵਾ ਵੀ ਇੱਥੇ ਗੋਲੀ ਅੰਦਰ ਗਈ ਹੈ ਇੱਥੋਂ?
ਜੀ ਦੇਖੋ ਜੀ, ਡਾਕਟਰਾਂ ਨੂੰ ਤਾਂ ਨਜ਼ਰ ਆ ਜਾਂਦਾ।
ਅੱਛਾ, ਵੈਸੇ ਅਦਰਵਾਈਜ਼ ਨੇਕਡ ਆਈ ਨੂੰ naked eye naked eye naked eye ਭੁਲੇਖਾ ਖਾ ਸਕਦੀ ਹੈ?
ਡਾਕਟਰਾਂ ਨੂੰ ਤਾਂ ਪਤਾ ਲੱਗ ਜਾਂਦਾ, ਮੈਂਸ਼ਨ ਕੀਤੇ ਹੁੰਦੇ ਨੇ। ਨਹੀਂ ਨਹੀਂ, ਨੇਕਡ ਆਈ ਤੋਂ ਪਤਾ ਲੱਗ ਜਾਂਦਾ, ਉਹ ਐਗਜ਼ਾਮਨ ਵੀ ਤੇ ਕਰੀਦਾ ਨਾ ਬਾਅਦ ਦੇ ਵਿੱਚ।
ਹੂੰ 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 ਹੂੰ
ਉਹ ਜਗ੍ਹਾ ਨੂੰ ਕਿਸੇ ਇੰਸਟਰੂਮੈਂਟ ਨਾਲ ਤੇ ਦੂਜੇ ਨਾਲ ਕਰਕੇ ਦੇਖੀਦਾ ਵੀ ਹੈ। ਫਿਰ ਐਕਸਰੇ ਵੀ ਚਲੋ ਅੱਜ ਕੱਲ੍ਹ ਤੇ ਮੇਰੇ ਖਿਆਲ ਐਕਸਰੇ ਵੀ ਹੁੰਦੇ ਨੇ ਸਾਰੇ, ਹਰ ਇੱਕ ਚੀਜ਼ ਦਾ, ਭਾਵੇਂ ਕਿੱਦਾਂ ਦਾ ਵੀ ਹੋਵੇ।
ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਇਹ ਜਿਹੜਾ ਇੱਕ ਲੜਕਾ ਸੀਗਾ ਜਸ਼ਨਪ੍ਰੀਤ, ਉਹਦਾ ਪੋਸਟਮਾਰਟਮ ਜੋ ਖਬਰਾਂ ਆਈਆਂ, ਮੈਂ ਦੇਖਿਆ ਨਹੀਂ ਪੋਸਟਮਾਰਟਮ, ਉਹਦੇ 'ਚ ਲੱਗਾ ਵੀ ਇੱਕ ਗੋਲੀ ਉਹਨੂੰ ਲੱਗੀ ਆ ਤੇ ਗੋਲੀ ਅੰਦਰ ਹੀ ਰਹਿ ਗਈ ਆ, ਇਹ ਨਹੀਂ ਪਤਾ ਵੀ ਕਿੱਥੇ ਲੱਗੀ ਗੋਲੀ।
ਡਾਕਟਰ ਨੂੰ ਤਾਂ ਡਾਕਟਰ ਨੂੰ ਤਾਂ ਹਾਂਜੀ ਹਾਂਜੀ, ਹਾਂ ਅੰਦਰ ਰਹਿ ਜਾਂਦੀ ਹੈ ਜੀ।
ਓਕੇ,
ਹਾਂ ਅੰਦਰ ਰਹਿ ਜਾਂਦੀ ਹੈ, ਪਰ ਜਿੱਥੇ ਵੀ ਕਿਤੇ ਲੱਗੀ ਹੋਏਗੀ ਉਹ ਨਿਸ਼ਾਨ ਤਾਂ ਜ਼ਰੂਰ ਹੋਏਗਾ ਉਹਦਾ ਨਾ, ਨਿਸ਼ਾਨ ਤੋਂ ਬਗੈਰ ਇਹ ਤੇ ਹੋ ਹੀ ਨਹੀਂ ਸਕਦਾ ਕਿ ਕਿਤੇ ਮਿਟ ਗਿਆ।
ਕਿਉਂਕਿ ਪਰਿਵਾਰ ਕਹਿ ਰਿਹਾ ਵਾ ਵੀ ਸਾਨੂੰ ਸਾਨੂੰ ਕੋਈ ਨਿਸ਼ਾਨ ਦਿਖਿਆ ਨਹੀਂ।
ਤੇ ਪਰਿਵਾਰ ਨੂੰ ਕੀ ਦਿਖੇਗਾ ਕਿ ਕਿਤੇ ਡੈੱਡ ਬੋਡੀ ਨੂੰ ਦੋ ਤਿੰਨ ਦਿਨ ਹੋ ਗਏ ਹੋਣੇ ਆ।
ਹੂੰ ਹੂੰ
ਇੱਕੋ ਕਈ ਵਾਰੀ ਜਦੋਂ ਪੋਸਟਮਾਰਟਮ ਖੋਲ ਕੇ ਸਰੀਰ ਨੂੰ ਕੀਤਾ ਜਾਂਦਾ ਤਾਂ ਕੋਈ ਸਟਿਚ ਵਗੈਰਾ ਵੀ ਕਈ ਵਾਰੀ ਲੱਗੇ ਹੁੰਦੇ ਨੇ, ਜੇ ਕੋਈ ਆਰਗਨ ਅੰਦਰੋਂ ਐਗਜ਼ਾਮਨ ਕਰਨੇ ਹੁੰਦੇ ਆ, ਸਟਿਚ ਲੱਗ ਗਏ ਹੋਣ ਜਾਂ ਕੋਈ ਮਤਲਬ, ਹਾਂ ਉਹ ਪਰਿਵਾਰ ਨੂੰ ਥੋੜਾ ਨਜ਼ਰ ਆਏਗਾ ਉਹ, ਨਾਲੇ ਇਮੋਸ਼ਨਲ ਸਟੇਟ ਉਹ ਤਾਂ ਡਾਕਟਰ ਦੀਆਂ ਅੱਖਾਂ ਨੂੰ ਹੀ ਪਤਾ ਲੱਗਦਾ ਜਾਂ ਕੋਈ ਐਕਸਪਰਟ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨੂੰ ਪਤਾ।
ਅੱਛਾ, ਉਹ ਜਿੱਥੇ ਹੋ ਸਕਦਾ ਗੋਲੀ ਲੱਗੀ ਹੋਵੇ ਉੱਥੇ ਸਟਿਚ ਸਟੁਚ ਵੀ ਲੱਗੇ ਹੋਣ, ਜਿੱਥੇ ਗੋਲੀ ਲੱਗੀ ਹੋ ਸਕਦਾ ਸਟਿਚ ਵੀ ਲੱਗੇ ਹੋਣ। ਹੂੰ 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 ਹੂੰ
ਉਹ ਰਿਪੋਰਟ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਡਾਕਟਰ ਸਾਹਿਬ ਨੇ ਨੇ ਸਾਰਾ ਜਿਹੜਾ ਜੋ ਕੁਝ ਵੀ ਹੈਗਾ।
ਹੂੰ ਹੂੰ ਠੀਕ ਹੈ।
ਹਾਂ ਐ ਨਹੀਂ ਗੋਲੀ ਲੱਗਣ ਤੋਂ ਬਗੈਰ ਤੇ ਫਿਰ ਬੰਦਾ ਬੰਦੇ ਦੀ ਮੌਤ ਕਿੱਦਾਂ ਹੋ ਗਈ? ਜੇ ਮੁਕਾਬਲਾ ਹੋਇਆ ਤੇ ਫਿਰ ਸਿੱਧੀ ਪੁਲਿਸ ਫਸਦੀ ਉਹਦੇ ਵਿੱਚ।
ਹੂੰ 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 ਹੂੰ
ਜੇ ਗੋਲੀ ਨਹੀਂ ਲੱਗੀ ਤੇ ਫਿਰ ਬੰਦਾ ਫਿਰ ਕੁੱਟਿਆ ਮਾਰਿਆ ਮਰਿਆ ਤੇ ਕੁੱਟ ਮਾਰ ਦੇ ਨਿਸ਼ਾਨ ਵੀ ਹੋਊਗਾ ਉੱਥੇ। ਜੇ ਹਾਰਟ ਅਟੈਕ ਹੋਇਆ ਤੇ ਉਹਦੇ 'ਚ ਵੀ ਆ ਜਾਊਗਾ।
ਹੂੰ
ਚਲੋ ਫੀਅਰ ਦੇ ਵਿੱਚ ਕਈ ਵਾਰੀ ਹਾਰਟ ਅਟੈਕ ਵੀ ਸਡਨ ਹੋ ਸਕਦਾ, ਕੋਈ ਐਡੀ ਵੱਡੀ ਨਹੀਂ, ਕੋਈ ਡਰੱਗਸ ਦੀ ਓਵਰਡੋਜ਼ ਵੀ ਹੋ ਸਕਦੀ ਹੈ। ਉਹ ਸਾਰੀ ਪੋਸਟਮਾਰਟਮ ਦੇ ਵਿੱਚ ਤਾਂ ਆ ਜਾਂਦੀਆਂ ਨੇ ਨਾ, ਐਵੇਂ ਦੀ ਗੱਲ ਨਹੀਂ।
ਹੂੰ ਹੂੰ ਸ਼ੋਰ ਸ਼ੋਰ ਸ਼ੋਰ।
ਬਾਕੀ ਪੁਲਿਸ ਮੁਕਾਬਲੇ ਤਾਂ ਝੂਠੇ ਸੇ ਤੁਹਾਨੂੰ ਪਤਾ ਵੀ ਹੋ ਹੀ ਜਾਂਦੇ ਨੇ, ਇੱਥੇ ਕਿੰਨੇ ਹੋਏ ਨੇ, ਅਸੀਂ ਤਾਂ ਆਪਾਂ ਕਈ ਕੁਝ ਵੇਖਿਆ।
ਸੋ ਅੱਜ ਵਾਲੇ ਮਸਲੇ ਤੇ ਕੀ ਕਹੋਗੇ ਕਿ ਨੌਜਵਾਨ ਇਸ ਪਾਸੇ ਨੂੰ ਕਿਉਂ ਪੈ ਰਹੇ ਆ?
ਦੇਖੋ ਜੀ, ਮੇਨ ਤੁਹਾਨੂੰ ਦੱਸਿਆ ਵੀ ਇੱਕ ਤਾਂ ਜਿਹੜੇ ਇਹਨਾਂ ਦੇ ਮੋਟੀਵੇਟਰ ਨੇ, ਦੂਜਾ ਮੇਨ ਹੈ ਡਰੱਗਸ ਦੀ ਤੇ ਪੈ- ਆਹ ਜਿਹੜੀ ਉਹ ਬੇਰੁਜ਼ਗਾਰੀ ਹੈ।
ਹੂੰ ਹੂੰ
ਮਰਨ ਨੂੰ ਦਿਲ ਕਿਸੇ ਦਾ ਨਹੀਂ ਕਰਦਾ, ਜਦੋਂ ਵੀ ਬੱਚਾ ਕੋਈ ਹੁੰਦਾ ਨਾ, ਕਿਸੇ ਦਾ ਵੀ ਕੋਈ ਨਹੀਂ ਹੁੰਦਾ।
ਹੂੰ
ਉਹ ਪਤਾ ਹੀ ਹੈ ਵੀ ਇਸ ਰਸਤੇ ਤੇ ਹੈ ਹੀ ਮੌਤ ਹੈ। ਸੈਕੰਡਲੀ ਕੀ ਹੁੰਦਾ ਕਿ ਜਿਹੜੇ ਗੈਂਗਸਟਰ ਨੇ ਵੱਡੇ, ਉਹ ਵੀ ਯੂਜ਼ ਕਰਦੇ ਆ ਛੋਟਿਆਂ ਮੁੰਡਿਆਂ ਨੂੰ ਇਹਨਾਂ ਕੰਮਾਂ 'ਚ ਪਾ ਕੇ।
ਹੂੰ
ਉਹ ਫਿਰ ਜੇ ਤੁਹਾਨੂੰ ਪਤਾ ਹੀ ਹੈ ਫਰੌਤੀਆਂ ਵਗੈਰਾ ਕਿਵੇਂ ਮੰਗੀਆਂ ਜਾ ਰਹੀਆਂ ਨੇ, ਉਹ ਪੈਸੇ ਦੇ ਲਾਲਚ ਵੱਡੇ ਵੱਡੇ ਡ੍ਰੀਮ ਦਿਖਾ ਲਏ ਜਾਂਦੇ ਨੇ ਇਹਨਾਂ ਨੂੰ।
ਹੂੰ ਹੂੰ
ਕਿਸੇ ਨੂੰ ਜਿਹਾਦ ਦੇ ਨਾਂ ਤੇ ਦਿਖਾ ਲਿਆ ਜਾਂਦਾ, ਕਿਸੇ ਨੂੰ ਹੋਰ ਕੋਈ ਆਪਣੇ ਕੌਮੀ ਘਰ ਦੇ ਨਾਂ ਤੇ ਦਿਖਾ ਲਿਆ ਜਾਂਦਾ, ਕਿਸੇ ਨੂੰ ਮੇਨ ਸਭ ਤੋਂ ਵੱਡਾ ਕਾਰਨ ਪੈਸਾ ਹੁੰਦਾ।
ਹੂੰ ਹੂੰ
ਤੇ ਨੌਜਵਾਨ ਜਿਹੜਾ ਵਾ ਉਹ ਇੰਨਾ ਹਲੀ ਆਪਣਾ ਪਤਾ ਨਹੀਂ ਹੁੰਦਾ ਉਹਨੂੰ, ਉਹ ਮਤਲਬ ਪ੍ਰੀਮੈਚੁਰ ਕਰ ਲਓ, ਉਹਦੀ ਜਿਹੜੀ ਜੱਜਮੈਂਟ ਹੈ ਉਹ ਫਿਰ ਇਹਨਾਂ ਦੇ ਵਿੱਚ ਨਸ਼ਿਆਂ ਦੇ ਵਿੱਚ ਇਨਵੋਲਵ ਹੋਇਆ ਹੁੰਦਾ ਜਾਂ ਉਹ ਲਾਲਚ ਵਾਸਤੇ ਜਿਹੜਾ ਫਸ
ਸ਼ੋਰ, ਮਿਹਰਬਾਨੀ। Thank you ਡਾਕਟਰ ਮਲਕੀਤ
ਹਾਂ ਜਿਹੜੇ ਬਾਹਰ ਬੈਠੇ ਇਹਨਾਂ ਦੇ ਪਿੱਛੇ ਜਿਹੜੇ ਵੱਡੀਆਂ। ਹਾਂਜੀ, ਓਕੇ ਸਰ।